ਡਾਕਟਰ ਐਸ ਪੀ ਸਿੰਘ, ਸਾਬਕਾ ਵਾਈਸ ਚਾਂਸਲਰ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਮਾਰਗਦਰਸ਼ਨ ਹੇਠ ਅਤੇ ਸਰਦਾਰ ਹਰਸ਼ਨ ਸਿੰਘ ਨਰੂਲਾ ਜੀ ਅਤੇ ਸਰਦਾਰ ਅਰਵਿੰਦਰ ਸਿੰਘ ਜੀ ਦੇ ਹੱਲਾਸ਼ੇਰੀ ਦੇ ਸਦਕਾ, ਸਟਾਫ ਦੇ ਅਣਥੱਕ ਯਤਨਾਂ ਦੇ ਨਾਲ ਅਸੀਂ ਵਿਦਿਆਰਥੀਆਂ ਦੇ ਨਾਲ ਅੱਜ ਲੋਹੜੀ ਦਾ ਤਿਉਹਾਰ ਆਪਣੇ ਕਾਲਜ ਦੇ ਵਿੱਚ ਸੈਲੀਬ੍ਰੇਟ ਕਰ ਰਹੇ ਹਾਂ।
ਸੋ ਬਹੁਤ ਸਾਰੀ ਐਕਟੀਵਿਟੀਜ਼ ਚੱਲ ਰਹੀਆਂ ਨੇ, ਭੰਗੜਾ ਚੱਲ ਰਿਹਾ, ਗਿੱਧਾ ਚੱਲ ਰਿਹਾ, ਲੋਕ ਗੀਤ ਚੱਲ ਰਹੇ ਆ, ਸੋ ਡਾਂਸ ਚੱਲ ਰਿਹਾ, ਸਿੰਗਿੰਗ ਚੱਲ ਰਹੀ ਹੈ, ਸਾਰਾ ਕੁਝ ਐਵਰੀਥਿੰਗ ਬਹੁਤ ਵਧੀਆ ਕਰਾਇਆ ਜਾ ਰਿਹਾ।
ਲੋਹੜੀ ਬਹੁਤ ਵਧੀਆ ਸੈਲੀਬ੍ਰੇਟ ਕੀਤੀ ਜਾ ਰਹੀ ਹੈ ਤੇ ਐਕਟੀਵਿਟੀ ਵੀ ਸਾਡੇ ਕੋਲੇ ਭੰਗੜਾ ਵੀ ਕੀ ਕਰਨਾ ਆ, ਡਾਂਸ ਵੀ ਆ ਤੇ ਲੋਕ ਗੀਤ ਵੀ ਪਰਫਾਰਮੈਂਸ ਬੱਚੇ ਕਰ ਰਹੇ ਨੇ ਤੇ ਬਹੁਤ ਵਧੀਆ ਸਾਰੇ ਸੈਲੀਬ੍ਰੇਟ ਕਰ ਰਹੇ ਲੋਹੜੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live. Ludhiana Live ਦੇ ਸਾਰੇ ਦਰਸ਼ਕਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਅੱਜ ਪੂਰੇ ਪੰਜਾਬ ਦੇ ਵਿੱਚ ਇੱਥੇ ਲੋਹੜੀ ਸੈਲੀਬ੍ਰੇਟ ਕੀਤੀ ਜਾ ਰਹੀ ਸਕੂਲ ਔਰ ਕਾਲਜਾਂ ਦੇ ਵਿੱਚ। ਉੱਥੇ ਅਗਰ Ludhiana ਸ਼ਹਿਰ ਦੀ ਗੱਲ ਕਰੀਏ ਤਾਂ Ludhiana ਸ਼ਹਿਰ ਦੇ ਗੁੱਜਰਾਂਵਾਲਾ ਗੁਰੂ ਨਾਨਕ ਖਾਲਸਾ ਕਾਲਜ ਦੇ ਵਿੱਚ ਅੱਜ ਬਹੁਤ ਧੂਮਧਾਮ ਦੇ ਨਾਲ ਲੋਹੜੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਸਾਡੇ ਨਾਲ ਗੱਲ ਕਰਨ ਮੌਜੂਦ ਨੇ ਕਾਲਜ ਦੇ ਪ੍ਰਿੰਸੀਪਲ ਸਰ ਤੇ ਗੱਲ ਕਰਦੇ ਹਾਂ ਕਿਸ ਪ੍ਰਕਾਰ ਦੀ ਅੱਜ ਐਕਟੀਵਿਟੀਜ਼ ਕੀਤੀਆਂ ਜਾ ਰਹੀਆਂ ਨੇ, ਕਿਸ ਪ੍ਰਕਾਰ ਨਾਲ ਸਟੂਡੈਂਟਸ ਨਾਲ ਰਲ ਕੇ ਲੋਹੜੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਸਰ, welcome Ludhiana Live.
ਅ, ਸਭ ਤੋਂ ਪਹਿਲਾਂ ਦੂਆ ਸਾਹਿਬ, ਤੁਹਾਨੂੰ ਬਹੁਤ ਬਹੁਤ ਸ਼ੁਕਰੀਆ ਕਿ Ludhiana Live ਦੀ ਟੀਮ ਸਾਡੇ ਨਿਮਾਣੇ ਜਿਹੇ ਸੱਦੇ ਨੂੰ ਪ੍ਰਵਾਨ ਕਰਕੇ ਸਾਡੇ ਕਾਲਜ ਦੇ ਵੱਲੋਂ ਆਯੋਜਿਤ ਕੀਤੇ ਜਾ ਰਹੇ ਲੋਹੜੀ ਦੇ ਪ੍ਰੋਗਰਾਮ ਨੂੰ ਕਵਰੇਜ ਵਾਸਤੇ ਤੁਸੀਂ ਪਧਾਰੇ ਹੋ। ਮੈਂ Ludhiana Live ਦੇ ਮਾਧਿਅਮ ਦੇ ਰਾਹੀਂ ਸਮੂਹ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਲੋਹੜੀ ਦੀਆਂ ਤਹਿ ਦਿਲ ਤੋਂ ਮੁਬਾਰਕਬਾਦ ਦਿੰਦਾ ਵਾਂ ਔਰ ਇੱਥੇ ਜਾਣਕਾਰੀ ਸਾਂਝੀ ਕਰਦੇ ਹੋਏ ਮੈਨੂੰ ਅਤਿਅੰਤ ਪ੍ਰਸੰਨਤਾ ਹੋ ਰਹੀ ਹੈ ਕਿ ਗੁੱਜਰਾਂਵਾਲਾ ਖਾਲਸਾ ਐਜੂਕੇਸ਼ਨ ਕੌਂਸਲ ਦੇ ਯੋਗ ਰਹਿਨੁਮਾਈ ਦੇ ਅਧੀਨ ਡਾਕਟਰ ਐਸ ਪੀ ਸਿੰਘ, ਸਾਬਕਾ ਵਾਈਸ ਚਾਂਸਲਰ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਮਾਰਗਦਰਸ਼ਨ ਹੇਠ ਅਤੇ ਸਰਦਾਰ ਹਰਸ਼ਨ ਸਿੰਘ ਨਰੂਲਾ ਜੀ ਅਤੇ ਸਰਦਾਰ ਅਰਵਿੰਦਰ ਸਿੰਘ ਜੀ ਦੇ ਹੱਲਾਸ਼ੇਰੀ ਦੇ ਸਦਕਾ, ਸਟਾਫ ਦੇ ਅਣਥੱਕ ਯਤਨਾਂ ਦੇ ਨਾਲ ਅਸੀਂ ਵਿਦਿਆਰਥੀਆਂ ਦੇ ਨਾਲ ਅੱਜ ਲੋਹੜੀ ਦਾ ਤਿਉਹਾਰ ਆਪਣੇ ਕਾਲਜ ਦੇ ਵਿੱਚ ਸੈਲੀਬ੍ਰੇਟ ਕਰ ਰਹੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਇਹ ਵਿਸ਼ੇਸ਼ ਤੌਰ ਤੇ ਜ਼ਿਕਰਯੋਗ ਹੈ ਕਿ ਪੰਜਾਬ ਦਾ ਇੱਕ ਉੱਭਰਦਾ ਹੋਇਆ ਗਾਇਕ, ਜੋ ਸਾਡੇ ਕਾਲਜ ਦਾ ਹੀ ਸਟੂਡੈਂਟ ਹੈ, ਪਰਮਿੰਦਰ, ਉਹ ਅੱਜ ਆਪਣੀ ਕਲਾ ਦਾ ਜੌਹਰ ਦਿਖਾ ਰਿਹਾ ਵਾ। ਸਾਡਾ ਇਹ ਦੂਆ ਸਾਹਿਬ ਆਪਣੇ ਆਪ ਦੇ ਵਿੱਚ ਮਨੋਰਥ ਹੈ ਕਿ ਜਿੱਥੇ ਵਿਦਿਆਰਥੀਆਂ ਨੂੰ ਅਸੀਂ ਕਿਤਾਬੀ ਗਿਆਨ ਦਈਏ, ਉਹਨਾਂ ਨੂੰ ਇੱਕ ਸਫਲ ਨਾਗਰਿਕ, ਦੇਸ਼ ਕੌਮ ਦੀ ਸੇਵਾ ਕਰਨ ਦੇ ਸਮਰੱਥ ਬਣਾਈਏ, ਨਾਲ ਦੇ ਨਾਲ ਅਸੀਂ ਅਜਿਹੇ ਉਪਰਾਲੇ ਕਰੀਏ ਕਿ ਉਹਨਾਂ ਦੀ ਪ੍ਰਤਿਭਾ ਨੂੰ ਨਿਖਾਰਨ ਦੇ ਲਈ ਹਰ ਸੰਭਵ ਯਤਨ ਕੀਤਾ ਜਾ ਸਕੇ। ਔਰ ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਅਸੀਂ ਇਹੋ ਜਿਹੇ ਪੰਜਾਬ ਦੇ ਤਿਉਹਾਰਾਂ ਨੂੰ ਅਸੀਂ ਸਾਂਝੇ ਰੂਪ ਦੇ ਵਿੱਚ ਮਨਾਈਏ ਤਾਂ ਜੋ ਆਪਣੇ ਵਿਦਿਆਰਥੀਆਂ ਨੂੰ ਅਸੀਂ ਆਪਣੇ ਵਿਰਸੇ ਦੇ ਨਾਲ ਜੋੜ ਸਕੀਏ।
ਕਿਸ ਤਰ੍ਹਾਂ ਕਾਰਜਕ੍ਰਮ ਦੀ ਸ਼ੁਰੂਆਤ ਕੀਤੀ ਗਈ ਕਾਲਜ ਦੇ ਵਿੱਚ, ਕੀ ਕੀ ਐਕਟੀਵਿਟੀ ਰਹੇ ਹੋ ਰਹੀਆਂ ਨੇ?
ਦੇਖੋ, ਆਪਣੇ ਆਪ ਦੇ ਵਿੱਚ ਬੜੇ ਦੇਰ ਬਾਅਦ, ਮੈਂ ਸਮਝਦਾ ਕਰੋਨਾ ਕਾਲ ਤੋਂ ਬਾਅਦ ਇਹ ਆਪਣੇ ਆਪ ਦੇ ਵਿੱਚ ਪਹਿਲਾ ਫੰਕਸ਼ਨ ਹੈ। ਹੁਣ ਤੱਕ ਅਸੀਂ ਬੇਸ਼ੁਮਾਰ ਕਾਨਫਰੰਸ, ਸੈਮੀਨਾਰ ਕਰਵਾਈਆਂ ਨੇ, ਲੇਕਿਨ ਹੁਣ ਅਸੀਂ ਬ- ਬੜੀ ਸ਼ਿੱਦਤ ਦੇ ਨਾਲ ਇਹ ਲੋੜ ਮਹਿਸੂਸ ਕੀਤੀ ਕਿ ਕੁਛ ਅਜਿਹੇ ਤਿਉਹਾਰ, ਅਜਿਹੇ ਦਿਨ ਮਨਾਉਣੇ ਚਾਹੀਦੇ ਨੇ ਕਿ ਜਿਹਦੇ ਨਾਲ ਵਿਦਿਆਰਥੀਆਂ ਨੂੰ ਅਸੀਂ ਉਹਨਾਂ ਦੇ ਵਿਰਾਸਤ ਦੇ ਨਾਲ ਜੋੜ ਸਕੀਏ। ਤਾਂ ਮੇਰੇ ਖਿਆਲ ਦੇ ਵਿੱਚ, ਮੇਰਾ ਇਹ ਆਪਣਾ ਜਾਤੀ ਤੌਰ ਤੇ ਮੰਨਣਾ ਕਿ ਲੋਹੜੀ ਦਾ ਤਿਉਹਾਰ ਇੱਕ ਅਜਿਹਾ ਤਿਉਹਾਰ ਹੈ ਕਿ ਜਿਸ ਨੂੰ ਹਰ ਮਜ਼ਹਬ, ਹਰ ਈਮਾਨ ਦੇ ਨਾਲ ਸੰਬੰਧ ਰੱਖਣ ਵਾਲਾ ਵੀ ਪੰਜਾਬੀ ਮਨਾਉਂਦਾ ਵਾ ਔਰ ਇਹ ਹਰ ਘਰ ਦੇ ਵਿੱਚ ਖੁਸ਼ੀਆਂ ਦੀ ਆਮਦ ਦੇ ਇੱਕ ਪ੍ਰਤੀਕ ਦੇ ਰੂਪ ਦੇ ਵਿੱਚ ਇਸ ਨੂੰ ਲਿਆ ਜਾਂਦਾ। ਔਰ ਇਸ ਲਿਹਾਜ਼ ਦੇ ਨਾਲ ਅਸੀਂ ਆਪਣੇ ਕਾਲਜ ਦੇ ਵਿੱਚ ਇਹ ਚੋਣ ਕੀਤੀ ਹੈ ਕਿ ਲੋਹੜੀ ਨੂੰ ਸੈਲੀਬ੍ਰੇਟ ਕੀਤਾ ਜਾਵੇ। ਮੈਂ ਮੀਡੀਆ ਪਰਸਨ ਦਾ ਵੀ ਤਹਿ ਦਿਲ ਤੋਂ ਮਸ਼ਕੂਰ ਹਾਂ ਕਿ ਜਿਨ੍ਹਾਂ ਨੇ ਇਸ ਕਾਲਜ ਦੇ ਵਿੱਚ ਪਧਾਰ ਕੇ ਇਸ ਪ੍ਰੋਗਰਾਮ ਦੀ ਕਵਰੇਜ ਦੇ ਲਈ ਆਪਣਾ ਸਹਿਯੋਗ ਦਿੱਤਾ।
ਭਾਈ, ਬਹੁਤ ਬਹੁਤ ਸਵਾਗਤ ਤੁਹਾਡਾ Ludhiana ਵਿੱਚ।
ਸਤਿ ਸ਼੍ਰੀ ਅਕਾਲ ਜੀ।
ਅ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਪਰਫਾਰਮ ਕੀਤਾ ਤੁਸੀਂ ਇੱਥੇ ਲੋਹੜੀ ਦੇ ਮੇਲੇ ਦੇ ਵਿੱਚ? ਔਰ ਵੱਡੀ ਗੱਲ ਹੈ ਵਾ ਕਿ ਅੱਜ ਬਹੁਤ ਧੂਮਧਾਮ ਦੇ ਨਾਲ ਸਾਰਾ ਕਾਲਜ ਜਿਹੜਾ ਵਾ, ਇੰਕਲੂਡਿੰਗ ਸਟੂਡੈਂਟਸ ਔਰ ਪੂਰੇ ਟੀਚਰਸ, ਪ੍ਰਿੰਸੀਪਲ, ਸਭ ਜਿਹੜੇ ਰਲ ਮਿਲ ਕੇ ਅੱਜ ਜਿਹੜਾ ਇਸ ਲੋਹੜੀ ਦੇ ਪਾਵਨ ਤਿਉਹਾਰ ਨੂੰ ਮਨਾ ਰਹੇ ਨੇ, ਕਿੱਦਾਂ ਕਿੰਨਾ ਇੰਜੋਏ ਕਰ ਰਹੇ ਹੋ ਅੱਜ?
ਸੋ ਇੱਕ ਬਹੁਤ ਹੀ ਸਭ ਤੋਂ ਪਹਿਲਾਂ ਤਾਂ ਪ੍ਰਾਊਡ ਮੂਮੈਂਟ ਹੁੰਦਾ, ਫੀਲ ਹੁੰਦਾ, ਕਿਉਂਕਿ ਅਸੀਂ ਇਸੇ ਕਾਲਜ ਤੋਂ ਪੜ੍ਹੇ ਹਾਂ ਤੇ ਉੱਥੇ ਦੁਬਾਰਾ as a guest of honour ਆਉਣਾ ਹੈ ਨਾ, ਤੇ ਬਹੁਤ ਖੁਸ਼ੀ ਵਾਲੀ ਗੱਲ ਹੁੰਦੀ ਹੈ, ਇੱਕ ਪ੍ਰਾਊਡ ਮੂਮੈਂਟ ਫੀਲ ਹੁੰਦਾ ਸਾਨੂੰ। ਸੋ ਉਹੀ ਅਧਿਆਪਕਾਂ ਨੂੰ ਅਸੀਂ ਦੁਬਾਰਾ ਮਿਲ ਰਹੇ ਜਿਨ੍ਹਾਂ ਕੋਲ ਅਸੀਂ ਬਹੁਤ ਕੁਝ ਸਿੱਖਿਆ, ਜਿਨ੍ਹਾਂ ਨੇ ਸਾਨੂੰ ਬਹੁਤ ਸਾਰੇ ਪਲੇਟਫਾਰਮ ਸਾਨੂੰ ਪ੍ਰੋਵਾਈਡ ਕੀਤੇ ਨੇ। ਸੋ ਇੱਕ ਬਹੁਤ ਖੁਸ਼ੀ ਹੁੰਦੀ ਹੈ ਇੱਕ ਲੋਹੜੀ ਫੈਸਟੀਵਲ 'ਤੇ ਸਾਨੂੰ ਬੁਲਾਇਆ।
ਬਿਲਕੁਲ, ਮਨਾ ਕਿੱਦਾਂ ਰਹੇ ਨੇ ਬਾਹਰ, ਕਿੱਦਾਂ ਕੀ ਕੀ ਐਕਟੀਵਿਟੀਜ਼ ਚੱਲ ਰਹੀਆਂ ਨੇ?
ਸੋ ਬਹੁਤ ਸਾਰੀ ਐਕਟੀਵਿਟੀਜ਼ ਚੱਲ ਰਹੀਆਂ ਨੇ, ਭੰਗੜਾ ਚੱਲ ਰਿਹਾ, ਗਿੱਧਾ ਚੱਲ ਰਿਹਾ ਆ, ਲੋਕ ਗੀਤ ਚੱਲ ਰਹੇ ਆ, ਸੋ ਡਾਂਸ ਚੱਲ ਰਿਹਾ, ਸਿੰਗਿੰਗ ਚੱਲ ਰਹੀ ਹੈ, ਸਾਰਾ ਕੁਛ ਐਵਰੀਥਿੰਗ ਬਹੁਤ ਵਧੀਆ ਕਰਾਇਆ ਜਾ ਰਿਹਾ।
ਤੁਸੀਂ ਇਸ ਮੌਕੇ ਤੇ ਕੀ ਐਕਟੀਵਿਟੀ ਕੀਤੀ ਆ ਕੇ?
ਸੋ ਮੈਂ ਇੱਥੇ ਐਜ਼ ਏ ਸਿੰਗਿੰਗ ਪਰਫਾਰਮ ਕੀਤੀ ਹੈ। ਸੋ ਮੈਂ ਪਹਿਲਾਂ ਵੀ ਮੈਨੂੰ ਅ, ਬਹੁਤ ਸਪੋਰਟ ਰਹੀ ਹੈ ਇਸ ਕਾਲਜ ਦੀ। ਮੈਨੂੰ ਵੱਖੋ ਵੱਖਰੇ ਬਹੁਤ ਸਾਰੇ ਕਾਲਜਸ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਮੈਨੂੰ ਇਸ ਕਾਲਜ ਨੇ ਗਵਾਇਆ, ਸ- ਇੱਕ ਪਲੇਟਫਾਰਮ ਦਿੱਤਾ। ਸੋ ਮੈਂ ਅੱਜ ਇੱਥੇ as a guest of honour ਮੈਨੂੰ ਇੱਥੇ ਪਰਫਾਰਮ ਕਰਨ ਦਾ ਮੌਕਾ ਮਿਲਿਆ।
ਕਿਹੜਾ ਗੀਤ ਗਾਇਆ ਸੀ ਇੱਥੇ ਤੁਸੀਂ?
ਸੋ ਮੈਂ ਇੱਥੇ ਪਿਆਰ ਤੇਰੇ ਦਾ ਅਸਰ ਗਾਇਆ ਪ੍ਰਭਗਿੱਲ ਜੀ ਦਾ ਐਂਡ ਕਮਲ ਖਾਨ ਜੀ ਦਾ ਇਸ਼ਕ ਸੂਫੀਆਨਾ ਗਾਇਆ।
ਹਾਂਜੀ, ਸੁਣਾਓ, ਦੋ ਬੋਲ ਕਰ ਦਿਓ ਜੀ ਪ੍ਰਭ ਗਿੱਲ ਦੇ।
ਹੋ ਨਾ ਹੋਏ ਪਿਆਰ ਤੇਰੇ ਦਾ ਅਸਰ ਹੈ, ਹੁਣ ਜੋ ਮੈਨੂੰ ਨੀਂਦ ਰਾਤ ਨੂੰ ਆਵੇ ਨਾ, ਅੱਖੀਆਂ ਦੇ ਵਿੱਚ ਘੁੰਮਦਾ ਸੋਹਣਾ ਚਿਹਰਾ ਏ, ਦਿਲ ਜੋ ਮੇਰਾ ਚੈਨ ਜ਼ਰਾ ਵੀ ਪਾਵੇ ਨਾ। ਹੋ ਨਾ ਹੋਏ ਪਿਆਰ ਤੇਰੇ ਦਾ ਅਸਰ ਹੈ, ਹੁਣ ਜੋ ਮੈਨੂੰ ਨੀਂਦ ਰਾਤ ਨੂੰ ਆਵੇ ਨਾ।
ਕੋਈ ਲੋਹੜੀ ਦਾ। ਸੋ ਹਰਮਨ ਜੀ, ਬਹੁਤ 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 ਸਵਾਗਤ ਹੈ ਤੁਹਾਡਾ Ludhiana Live 'ਚ।
Thank you.
ਅ, ਜਿਸ ਤਰ੍ਹਾਂ ਕਿ ਬਾਹਰ ਲੋਹੜੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ, ਕਿੱਦਾਂ ਸੈਲੀਬ੍ਰੇਟ ਕੀਤੀ ਜਾ ਰਹੀ ਹੈ, ਕੀ ਕੀ ਐਕਟੀਵਿਟੀਜ਼ ਚੱਲ ਰਹੀਆਂ ਬਾਹਰ?
ਐਕਟਿਵ ਲੋਹੜੀ ਬਹੁਤ ਵਧੀਆ ਸੈਲੀਬ੍ਰੇਟ ਕੀਤੀ ਜਾ ਰਹੀ ਆ ਤੇ ਐਕਟੀਵਿਟੀ ਵੀ ਸਾਡੇ ਕੋਲੇ ਭੰਗੜਾ ਵੀ ਕੀ ਕਰਨਾ ਆ, ਡਾਂਸ ਵੀ ਆ ਤੇ ਲੋਕ ਗੀਤ ਵੀ ਪਰਫਾਰਮੈਂਸ ਬੱਚੇ ਕਰ ਰਹੇ ਨੇ ਤੇ ਬਹੁਤ ਵਧੀਆ ਸਾਰੇ ਸੈਲੀਬ੍ਰੇਟ ਕਰ ਰਹੇ ਆ ਲੋਹੜੀ।
ਤੁਸੀਂ ਅੱਜ ਕੀ ਪਰਫਾਰਮ ਕੀਤਾ?
ਮੈਂ ਫੋਕ Song ਕੀਤਾ ਹੈ।
ਕਿਹੜਾ ਕੀਤਾ ਸੀਗਾ?
ਮੈਂ ਕੀਤਾ ਸੀਗਾ ਆਪਣੇ ਮਿਕਸ ਹੀ ਸੀਗਾ ਤੇ ਉਹਦਾ ਸੀਗਾ ਚੱਲ ਮੇਲੇ ਨੂੰ ਚੱਲੀਏ।
ਹਾਂਜੀ ਹਾਂਜੀ ਆ ਸੁਣਾਓ ਕੋਈ ਵੀ।
ਓਕੇ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ, ਹਾਏ ਚੱਲ ਮੇਲੇ ਨੂੰ ਚੱਲੀਏ, ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ, ਹਾਏ ਚੱਲ ਮੇਲੇ ਨੂੰ ਚੱਲੀਏ।
ਵਾਹ ਜੀ ਵਾਹ। ਸੋ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਬਾਕੀ ਯੂਥ ਨੂੰ ਤੁਸੀਂ ਇਸ ਲੋਹੜੀ ਦੇ?
ਮੈਂ ਇਹ ਕਹੂੰਗੀ ਕਿ ਸਭ ਨੂੰ ਸਭ ਤੋਂ ਪਹਿਲਾਂ ਤਾਂ ਹੈਪੀ ਲੋਹੜੀ, ਸਾਰੇ ਇੰਜੋਏ ਕਰੋ ਆਪਣੀ ਲੋਹੜੀ ਨੂੰ ਤੇ ਸੇਫਲੀ ਕਰਿਓ, ਪਤੰਗ ਪਤੰਗ ਨਾ ਚੜਾਇਓ ਕਿਉਂਕਿ ਠੰਡ ਬਹੁਤ ਜ਼ਿਆਦਾ ਆ, ਤੇ ਆਪਣੇ ਘਰਾਂ 'ਚ ਰਹੋ। ਹੈਪੀ ਲੋਹੜੀ ਸਾਰਿਆਂ ਨੂੰ।
ਸੋ ਨਿਸ਼ਚੈ ਭਾਜੀ, ਕਿੱਦਾਂ ਲੱਗਿਆ ਪਰਫਾਰਮ ਕਰਕੇ ਔਰ ਕਿੰਨੀ ਐਕਸਾਈਟਮੈਂਟ ਆ ਬਾਹਰ ਲੋਹੜੀ ਦੀ ਇਸ ਵੇਲੇ?
ਬਹੁਤ ਵਧੀਆ ਲੱਗਿਆ ਜੀ। ਵੈਸੇ ਕਾਲਜ ਵਾਲਿਆਂ ਨੇ ਸਾਡੇ ਲਈ ਇੰਨਾ ਕੀਤਾ, ਬਹੁਤ ਖੁਸ਼ੀ ਹੁੰਦੀ ਆ ਆਪਾਂ ਨੂੰ ਤੇ ਪਰਫੋਰਮੈਂਸ ਕਰਕੇ ਦਿਲੋਂ ਖੁਸ਼ੀ ਹੋਈ ਮੈਨੂੰ।
ਬਾਹਰ ਕੀ ਕੀ ਐਕਟੀਵਿਟੀਜ਼ ਚੱਲ ਰਹੀਆਂ ਨੇ?
ਬਹੁਤ ਐਕਟੀਵਿਟੀਜ਼, ਜਿਵੇਂ ਆਪਣੇ ਆਪਣੇ ਕਾਲਜ ਦਾ ਭੰਗੜਾ ਤੁਹਾਨੂੰ ਪਤਾ ਕਿੰਨਾ ਫੇਮਸ ਆ ਆਪਣੇ, ਹਾਂਜੀ, ਅਰੀਨਾ ਵੀ ਆਪਣਾ ਹੁਣੇ ਜਿੱਤ ਕੇ ਆਏ ਆ ਆਪਾਂ, ਤੇ ਆਪਣੀ ਉਹ ਭੰਗੜੇ ਦੀ ਪਰਫੋਰਮੈਂਸ ਆ, ਜਿਵੇਂ ਦੋ ਪਰਫੋਰਮੈਂਸ ਪਹਿਲਾਂ ਵੀ ਹੋ ਗਈ, ਇਹ ਤੋਂ ਪਹਿਲਾਂ ਸੋਲੋ ਪਰਫੋਰਮੈਂਸ ਸੀਗੀ ਤੇ ਨਾਲੇ ਆਪਣੇ ਦੋ ਭਾਈਆਂ ਨੇ ਕੀਤਾ, ਵਧੀਆ ਕੀਤਾ, ਤੇ ਹੁਣ ਸਿੰਗਿੰਗ ਦੀ ਪਰਫੋਰਮੈਂਸ ਚੱਲ ਰਹੀ ਹੈ ਜੀ।
ਬਿਲਕੁਲ ਬਿਲਕੁਲ। ਹਾਂਜੀ ਜੀ। ਤੇ ਤੁਸੀਂ ਕੀ ਸੁਣਾਇਆ ਬਾਹਰ?
ਮੈਂ ਭਾਜੀ ਗਾਣਾ ਸੁਣਾਇਆ ਸੀ ਆਪਣੇ ਨਿਰਵੈਰ ਪੰਨੂ ਭਾਜੀ ਦਾ, ਪੰਨੂ ਭਾਜੀ ਦਾ, ਅ, ਮਰ ਜਾਣੀ ਤਾਰਿਆਂ ਨੂੰ ਕਰੇ ਟੀਚਰਾਂ।
ਹਾਂਜੀ ਹਾਂ, ਬਿਲਕੁਲ, ਸੁਣਾਓ ਦੋ ਲਾਈਨਾਂ ਸਾਡੇ ਵਾਸਤੇ।
ਹੂੰ, ਮਰ ਜਾਣੀ ਤਾਰਿਆਂ ਨੂੰ ਕਰੇ ਟਿੱਚਰਾਂ ਕੁੜੀ ਚੰਨ ਵਰਗੀ, ਮਰ ਜਾਣੀ ਤਾਰਿਆਂ ਨੂੰ ਕਰੇ ਟਿੱਚਰਾਂ ਕੁੜੀ ਚੰਨ ਵਰਗੀ, ਚੜ੍ਹਦੀ ਸਵੇਰ ਜਿਹਾ ਰੂਪ ਨਾਰ ਦਾ, ਚੜ੍ਹਦੀ ਸਵੇਰ ਜਿਹਾ ਰੂਪ ਨਾਰ ਦਾ, ਗੁਲਕੰਦ ਵਰਗੀ।
ਤੇ ਜਾਂਦੇ ਤੇ ਕੀ ਕਹਿਣਾ ਚਾਹੋਗੇ ਉਹਨਾਂ ਸਾਰੀ ਯੂਥ ਨੂੰ ਇਸ ਮੌਕੇ ਤੇ ਲੋਹੜੀ ਦੇ ਤਿਉਹਾਰ ਤੇ?
ਕਹਿਣਾ ਇਹੀ ਆ ਭਾਜੀ ਕਿ ਜੋ ਸਾਨੂੰ ਆਪਣੀ ਗਵਰਨਮੈਂਟ ਨੇ ਗਾਈਡਲਾਈਨਸ ਦਿੱਤੀਆਂ ਨੇ, ਆਪਾਂ ਉਹਨਾਂ 'ਚ ਰਹਿ ਕੇ ਆਪਣੇ ਲੋਹੜੀ ਦਾ ਤਿਉਹਾਰ ਮਨਾਈਏ। ਤੇ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਵੀ ਮਤਲਬ ਕਿ ਗੱਲ ਕਰਕੇ।
ਬਹੁਤ ਬਹੁਤ ਸ਼ੁਕਰੀਆ ਵੀਰੇ। ਸੋ ਭਾਜੀ, ਕਿੱਦਾਂ ਸੈਲੀਬ੍ਰੇਟ ਕੀਤੀ ਹੈ ਕਾਲਜ ਦੇ ਵਿੱਚ ਲੋਹੜੀ ਤੁਸੀਂ?
ਬਹੁਤ ਵਧੀਆ ਜੀ, ਹਰੇਕ ਸਾਲ ਦੀ ਤਰ੍ਹਾਂ ਹੈ ਨਾ ਇਸ ਸਾਲ ਵੀ ਬਹੁਤ ਵਧੀਆ ਗਿਆ। ਸੋ ਤਿੰਨ ਸਾਲ ਹੋ ਗਏ ਇਸ ਕਾਲਜ ਵਿੱਚ ਪੜ੍ਹਦਿਆਂ ਨੂੰ, ਮਤਲਬ ਪਹਿਲਾਂ ਨਾਲੋਂ ਅੱਜ ਬਹੁਤ ਵਧੀਆ ਲੱਗ ਰਿਹਾ ਜੀ ਲੋਹੜੀ 'ਤੇ ਆ ਕੇ ਜੀ।
ਕੀ ਕਿਸ ਦਾ ਸ਼ੁਰੂਆਤ ਹੋਈ ਪ੍ਰੋਗਰਾਮ ਦੀ ਅੱਜ?
ਬਹੁਤ ਵਧੀਆ ਜੀ, ਆਪਣਾ ਹੋ ਗਏ ਦੋ ਤਿੰਨ ਘੰਟੇ ਸਟਾਰਟ ਹੋਏ ਨੂੰ ਅਤੇ ਬਹੁਤ ਚੰਗਾ ਲੱਗ ਰਿਹਾ। ਬਹੁਤ ਟੀਚਰ ਵਗੈਰਾ ਬਹੁਤ ਕੋਆਪਰੇਟਿਵ ਨੇ, ਮਤਲਬ ਹਰੇਕ ਤਰ੍ਹਾਂ ਨਾਲ ਮਿਲ ਕੇ ਸਲਾਹ ਕਰਕੇ ਹਰੇਕ ਤਰ੍ਹਾਂ ਸਟੂਡੈਂਟ ਨਾਲ ਹੀ ਕਰਦੇ ਨੇ ਉਹ।
ਤੇ ਕੀ ਕੀ ਐਕਟੀਵਿਟੀਜ਼ ਹੋ ਰਹੀਆਂ ਬਾਹਰ?
ਸਿੰਗਰ ਆਪਣਾ ਸਿੰਗਿੰਗ ਹੋ ਰਹੀ ਆ ਬਹੁਤ, ਸਿੰਗਰ ਤੁਹਾਨੂੰ ਪਤਾ ਹੀ ਹੈ, ਸੁਣੇ ਹੀ ਹੋਣੇ ਆ, ਅਤੇ ਬਹੁਤ ਸਾਰੇ ਡਾਂਸਰ ਹੈਗੇ ਨੇ ਹੈ ਨਾ।
ਜੀ।
ਬਹੁਤ ਵਧੀਆ ਭੰਗੜਾ ਪਾਇਆ ਪਹਿਲਾਂ, ਬਹੁਤ ਵਧੀਆ ਸੈਲੀਬ੍ਰੇਟ ਹੋ ਰਿਹਾ ਸਭ ਕੁਛ ਜੀ।
ਤੇ ਤੁਸੀਂ ਬਾਹਰ ਕੀ ਕਿਸੇ ਐਕਟੀਵਿਟੀ 'ਚ ਹਿੱਸਾ ਲਿਆ?
ਮੈਂ ਲਿਆ ਜੀ ਸਿੰਗਿੰਗ ਦੇ ਵਿੱਚ, ਮੇਰਾ ਮਤਲਬ ਮੇਰਾ ਆਹ ਪੈ ਮਤਲਬ ਮੇਰੀ ਹੋਬੀ ਆ ਬਹੁਤ ਜ਼ਿਆਦਾ, ਮਤਲਬ ਮੈਂ ਫਿਊਚਰ ਦੇ ਵਿੱਚ ਜ਼ਰੂਰ ਕਰੂੰਗਾ, ਮਤਲਬ ਅੱਗੇ ਦੀ ਅੱਗੇ ਹੋਰ ਮੇਰੇ ਦੋ ਤਿੰਨ ਗਾਣੇ ਵੀ ਆ ਚੁੱਕੇ ਨੇ ਅਤੇ ਹੋਰ ਅੱਗੇ ਜਾ ਕੇ ਮੈਂ ਮਿਹਨਤ ਕਰ ਰਿਹਾ, ਅੱਗੇ ਜਾ ਕੇ ਮਾਲਕ ਕਿਰਪਾ ਕਰੇ ਤਾਂ ਚੜਾਂਗੇ ਜੀ।
ਕੀ ਸੁਣਾਓਗੇ ਇਸ ਸਮੇਂ ਦਰਸ਼ਕਾਂ ਨੂੰ Ludhiana Live ਦੇ ਵਿੱਚ?
ਆਪਣਾ ਜੀ ਸਿੱਧੂ ਮੂਸੇਵਾਲੇ ਦਾ ਹੀ ਗਾਣਾ ਸੁਣਾ ਦਿੰਦੇ ਹਾਂ ਹੈ ਨਾ, ਜਿਹੜਾ ਮੈਂ ਗਾ ਕੇ ਆਇਆ ਉੱਥੇ ਹੀ ਸੁਣਾ ਦਿੰਦੇ ਹਾਂ।
ਹਾਂਜੀ ਹਾਂਜੀ ਜੀ।
ਤੂੰ ਮੈਨੂੰ ਗੱਭਰੂ ਕਰਦੇ ਕਰਦੇ ਨੂੰ ਤੈਨੂੰ ਆਏ ਨੇ, ਮੁੱਲ ਮੋੜਨਾ ਚਾਹੁੰਨਾ ਤੇਰਿਆਂ ਤੌਲਿਆਂ ਦਾ, ਸਾਰੀ ਉਮਰ ਤੂੰ ਬਾਪੂ ਮੇਰਾ ਕਰਿਆ ਐ, ਹੁਣ ਬੋਝ ਤੂੰ ਮੈਨੂੰ ਦੇ ਦੇ ਤੇਰਿਆਂ ਰੌਲਿਆਂ ਦਾ। ਜਿਹਨੂੰ ਡਿੱਗਦੇ ਢਹਿੰਦੇ ਨੂੰ ਲੋਕੀ ਟਿੱਚਰਾਂ ਕਰਦੇ ਸੀ, ਉਹ ਪਰਬਤ ਵਾਂਗੂ ਛਾਤੀ ਤਾਣ ਖਲੋ ਗਿਆ ਐ। ਦੁਨੀਆ ਦੀ ਕਿਹੜੀ ਸ਼ੈ ਚਾਹੀਦੀ ਦੱਸ ਬਾਪੂ, ਹੋ ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ ਐ। ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਭਾਜੀ, ਬਹੁਤ ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।